ਪੂਰਾ ਤੀਹ ਹਜ਼ਾਰ ਦਵਾ ਦਿਆਂ।
ਨਾ ਨਾ,
ਹੈ ਹੈ
ਪੈਂਤੀ ਲੱਗਿਆ
ਘਰੇ ਲੱਗ ਗਏ ਜੀ।
ਮੇਰੀ ਇੱਕ ਗੱਲ ਸੁਣ ਲੈ ਛੋਟੇ ਭਾਈ, ਲੈ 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 ਭਾਈ, ਤੇਰਾ ਲਾ ਟੋਕਾ ਹੁਣ ਨਾ ਪਿੱਛੇ ਕਰ ਸੇ ਫੋਨ ਤੇ ਮੇਰਾ ਕਰ ਲਵੇ।
ਇੱਧਰ ਹੀ ਹੋਇਆ ਚੱਲ। ਇੱਧਰ ਹੋ ਜਾਂਦਾ ਹੈਗਾ।
ਬਾ ਠੀਕ ਹੈ, ਰੱਖ। ਵੱਡਾ ਫੋਨ ਵੀ ਆਪਣਾ ਤਿੰਨ ਵੀ
ਹਾਂ, ਉਹ ਮੈਂ ਉਹਦੇ ਲਵੇ ਬੱਬੂ ਕੋਲ।
ਬਾਈ, ਉਧਰ ਹੀ ਯਾਰ, ਮੜਾ ਸਾਹਮਣੇ ਹੋ।
ਇੱਕ ਗੱਲ ਸੁਣ ਲਈ, ਤੇਰੀ ਚੀਜ਼ ਹੈ ਵੇਚੀ ਸੋਨਾ ਹੈ।
ਲੋ ਜੀ, ਬੰਦੇ ਲਹਿਰੇ ਤੋਂ ਨੇ।
ਲਓ ਮਿੱਤਰੋ, ਬੱਕਰੇ ਦਾ ਸੌਦਾ ਹੋ ਰਿਹਾ ਬਈ, ਐਂਡ ਤੱਕ ਜ਼ਰੂਰ ਬਣੇ ਰਹੋ।
ਸਾਡੇ ਲੈਣ ਵਾਲੇ ਦੇ ਭਾਅ ਮਿੱਟੀ ਹੋ ਜਾਂਦੀ।
ਲੋਕ ਨੂੰ ਨਹੀਂ
ਆਸ਼ਕ ਤਾਂ ਜਾਂਦੇ ਨੇ ਸਰ, ਸਾਰੇ ਕਿਤੇ ਫਿਰਦੇ ਨੇ।
ਲਾਇਆ ਤੇ ਪਰ ਰੇਟ ਵੀ ਇਹਨੂੰ
ਕਿੰਨਾ ਸਹੀ ਦੱਸ ਦੇ।
ਲਾਇਆ ਤੀ ਤੀਹ ਹਜ਼ਾਰ ਰੁਪਏ ਲਾਇਆ ਤੇ
ਕਿਉਂ ਬਈ? ਫਿਰ ਮੈਂ ਵੀ ਮਾਰਿਆ ਜਾਦੂ, ਕੋਈ ਗਲਤ ਮੁੱਲ ਲਾਇਆ ਕੋਈ, ਉਹਨੂੰ ਮੈਂ ਮਿਲਿਆ ਨਹੀਂ ਵਿਚਾਰੇ ਨੂੰ, ਹੁਣੀ ਮਿਲਿਆ।
ਖੜੇ ਸੈੱਟ ਕਰੋ, ਉੱਥੇ ਹੋ ਜਾ।
ਤੂੰ ਲਈ ਰਿਹਾ ਉਹਨਾਂ ਕੋਲੋਂ ਲੈ ਲਿਆ, ਤੂੰ ਲਈ ਰਿਹਾ ਜਾਂਦਾ।
ਹੁਣ ਮੰਡੀਆਂ 'ਚ ਰੋਜ਼ੇ ਮਿਲਦੇ ਆ। ਲਓ ਜੀ ਮਾਰੇ, ਤੂੰ ਮੇਰੇ ਲਈ ਵਾਂਢੇ ਆ ਛੋਟੇ ਭਾਈ, ਮੈਂ ਇਹਦੇ ਨਾਲ ਗੱਲਾਂ ਤਾਂ ਕਰ ਲਾਂ, ਲੈ ਗੱਲ ਬੋਲ ਕਰ ਹਿਸਾਬ ਨਾਲੇ ਵਿਕਦੇ ਨੇ।
ਨਹੀਂ ਨਹੀਂ, ਉੱਧਰ ਦੂਰ ਜਾ ਪਿੱਛੇ ਕਰ ਲਾ।
ਇਹ ਮੁਝੇ ਕੱਢਦੇ ਨੇ।
ਜਿਹੜਾ ਤੂੰ ਭਾਅ ਅੱਜ ਮੰਗਦਾ, ਅੱਜ ਛੋਟੇ ਭਾਈ ਗੁੱਸਾ ਨਾ ਕਰੀ, ਇਹ ਭਾਅ ਬੱਕਰਾ ਹੀ
ਇਹ ਬੱਕਰੀ
ਇਹ ਤਾਂ ਮੇਰੀ ਚੀਜ਼ ਹੈ ਜੀ, ਮੈਂ ਮੰਗਦਾ।
ਮੰਗ ਮੰਗ ਮੰਗ, ਉਹ ਤਾਂ ਤੈਨੂੰ ਜਵਾਬ ਦੇਤਾ ਤੇਰਾ ਸੋਨੇ, ਮੰਗ ਮੰਗੀ ਜਾ, ਪਰ ਜੇ ਵੇਚਣਾ ਹੈ, ਕਿਸੇ
ਤੇਰਾ ਜੀ ਮੜੇ ਇੱਧਰ ਨੂੰ ਹੋ ਜੀ ਮਾੜਾ।
ਉਹ ਤੇ ਬਾਬਾ
ਹਿਸਾਬ ਨਾਲ
ਪਰਾਂ ਦੀ ਹੋ ਕੇ ਪਰਾਂ ਦੀ ਪਰਾਂ ਦੀ
ਬਾਂਡੇ ਵਗ ਜਾਓ, ਪਿੱਛੇ ਨਹੀਂ
ਪਰਾਂ ਦੀ ਪਰਾਂ ਦੀ।
ਤੁਸੀਂ ਲਾਓ ਦਾ ਮੁੱਲ।
ਹੋ ਕੇ ਨਾਲ ਖੜ ਜਾਓ ਤੇ।
ਮੁੱਲ ਮੈਂ ਲਾਉਂ, ਮੁੱਲ ਲਾਉਂ, ਪੰਚਾਇਤ ਤੋਂ ਵੀ ਕਹੂੰ ਵੀ ਸਹੀ ਲਾਇਆ। ਮੈਂ ਗਲਤ ਬੰਦਾ ਨਹੀਂ ਹੈਗਾ, ਠੀਕ ਹੈ? ਤੁਸੀਂ ਅਣ ਮੈਂ ਅਨਪੜ੍ਹ ਬੰਦਾ, ਜਮੀ ਬੇਦਮਾਗ ਆ, ਤੁਸੀਂ ਪੜ੍ਹੇ ਹੋਏ ਭਾਈ।
ਲੈ, ਤੁਸੀਂ ਪੜ੍ਹੇ ਲਿਖਿਆਂ ਨੂੰ ਵੀ ਚਾਰ ਦੇਣਾ।
ਨਾ, ਮੈਂ ਇੱਕ ਜਮਾਤ ਵੀ ਨਹੀਂ ਪੜ੍ਹਿਆ, ਮੈਂ ਤਾਂ ਇੰਨਾ ਚ ਹੀ ਪੜ੍ਹਿਆ।
ਹੋਰ
ਕਿਉਂ ਸੱਤੂ ਬਾਈ?
ਵੇਖ ਦਿਮਾਗ ਲੱਗਦਾ ਨਹੀਂ ਕਦੇ।
ਮੇਰੇ ਬਾਪ ਦਾਦਿਆਂ ਨੂੰ ਸੱਤੂ ਜਾਣ ਵਾਸਤੇ ਇਹੀ ਕੰਮ ਕਰੇ, ਸਾਡਾ ਤਾਂ ਹੋਰ ਕੋਈ ਧੰਦਾ ਹੀ ਨਹੀਂ।
ਅੱਗੇ ਰੁਕੇ।
ਸਾਡਾ ਤਾਂ ਸਾਡੀ ਤਾਂ ਬੱਕਰੀ ਰੱਖ ਲਾ।
ਕੁੱਤਾ ਨਹੀਂ ਜਾਨ।
ਖੁੱਲੇ ਖੁੱਲੇ ਹੋਏ ਯਾਰ।
ਓ ਬਾਈ, ਖੁੱਲੇ ਤਾਂ ਹੋ ਜਾਓ। ਬੱਕਰੀ ਬੋਕ ਸਾਡਾ ਬਾਪ, ਬੱਕਰੀ ਸਾਡੀ ਮਾਂ ਹੈ, ਜਿਨ੍ਹਾਂ ਨੇ ਅਸੀਂ ਰੋਜ਼- ਰਜਕ ਰੋਟੀ ਖਾਂਦੇ ਆ, ਪੀਂਦੇ ਆ ਜੀ।
ਜਿਹਦਾ ਦੁੱਧ ਪੀਂਦੇ। ਸਹੀ ਗੱਲ।
ਜੱਟ ਦੀ ਜ਼ਮੀਨ ਮਾਂ ਹੁੰਦੀ ਹੈ ਜ਼ਮੀਨ ਜੱਟ ਦੀ, ਤੌਰ ਵੀ ਜੱਟ ਦੀ ਜ਼ਮੀਨ ਹੀ ਹੁੰਦੀ ਹੈ ਜਿਹਦੇ ਲਈ ਹੈਗੀ।
ਰੁਜ਼ਗਾਰ ਹੈ। ਹਾਂ ਹਾਂ ਹਾਂ, ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂ, ਪਾਲੀ ਦੀ ਬੱਕਰੀ ਧਨ ਭੇਡ ਬੱਕਰੀ ਮਾਂ ਹੈ।
ਪਿਓ ਹੁੰਦੇ ਨੇ।
ਅਸੀਂ ਇਹਨਾਂ ਦੀ ਰੋਜੀ ਰੋਜੀ ਰੋਜ਼ਗਾਰ ਖਾਂਦੇ ਆ ਭਾਈ, ਠੀਕ ਹੈ ਗੱਲ
ਜਿਹੋ ਜਿਹਾ ਕਿੱਤਾ।
ਤੈਨੂੰ ਠੀਕ ਹੈ, ਤੇਰੀ ਗੱਲ ਤੇ ਫੁੱਲ ਚਾੜਦਾ ਮੈਂ, ਬਾਈ ਲੈਣ ਨਾ ਲੈਣ।
ਕਿਹਦੀ
ਤੈਨੂੰ ਪਿੰਡ ਪੈਂਤੀ ਲੱਗ ਗਿਆ ਸੀ ਤਾਂ ਲਵੇ ਨਹੀਂ ਤੇ ਆਹ ਫੜ ਪੈਂਤੀ ਦੀ ਉਸ ਆਈ।
ਕਿਹਦੀ?
ਖੁਸ਼ ਹੈ?
ਹਾਂ ਜੀ।
ਅੱਜ ਬੱਕਰਾ ਤੇਰਾ ਪੂਰੇ ਮੁੱਲ 'ਚ ਵਿਕਦਾ ਹੈ।
ਵੀ ਦੇਖ ਲਓ ਜੀ, ਤੁਸੀਂ ਤਾਂ ਆਪੇ ਸਿਆਣੇ ਹੋ।
ਜੇ ਰੰਗ ਹੁੰਦਾ ਕਾਲਾ, ਫਿਰ ਮੈਂ ਕਦੇ ਵੀ ਨਹੀਂ ਕਰਦਾ ਦੀ ਲੈਣ ਤੋਂ ਬਿਨਾਂ ਟਾਲਾ, ਉਹਦੀ ਲੈ ਲੈਂਦਾ, ਪੱਕਾ ਭਰ ਦਿੰਦਾ ਸਾਲਾ। ਹੁਣ ਮੈਨੂੰ ਚੜਿਆ ਪਿਆ ਪਾਲਾ।
ਹੁਣ ਐ ਕੀ ਕ- ਰੰਗ ਕਰਦੀ ਇਹਦੇ।
ਰੰਗ ਨਹੀਂ ਬਈ, ਰੰਗ ਰੰਗੇ ਹੁੰਦੇ ਨੇ।
ਹਾਂ,
ਉਹਦਾ ਜਿਹੋ ਜਿਹਾ ਪਰਮਾਤਮਾ ਨੇ ਬਖਸ਼ਤਾ, ਠੀਕ ਹੈ।
ਕਿਉਂ ਬਈ, ਰੰਗ ਤਾਂ ਰੰਗੇ, ਪੱਕਾ ਗੋਰਾ ਕਾਲਾ ਕਿਵੇਂ ਚੋਕਲੇਟੀ ਲਾਲ ਲੋਹਾ ਕੱਲਾ, ਚਾਹੇ ਪੱਕਾ ਕਾਲਾ, ਰੰਗ ਦੋਏ ਵਿਕਦੇ ਨੇ।
ਬੱਕਰਾ ਵਧੀਆ ਬਾਈ ਦਾ, ਬੱਕਰਾ ਨਹੀਂ ਮਾੜਾ।
ਠੀਕ ਹੈ, ਚਲ ਇਹਨਾਂ ਦਾ ਮਤਲਬ ਹੱਲ ਕਰੀ
ਰੰਗ ਨੇ ਕੰਮ ਕਰਾ।
ਸੁਨੱਖਾ ਹੈ ਜਾਨ ਦਾ, ਡੰਗਰ ਨਹੀਂ ਤੇਰਾ ਮਾੜਾ,
ਬੱਚੇ ਦੇ
ਬਰੀਡਰ ਵਧੀਆ।
ਜਾਨ ਹੈ, ਸੇਵਾ ਕਰੀ ਹੋਈ ਹੈ ਤੇਰੀ।
ਬੱਕਰੀ ਆਪਦੇ ਦੋ ਨਾ ਜਿਹੜੇ ਬੱਚੇ ਕਾਲੀ ਬੱਕਰੀ ਉਹਦੇ ਚੜਾ
ਮੈਂ ਤੈਨੂੰ ਮੰਨਦਾ ਇਸ ਗੱਲ ਦੀ, ਵਧਾਈ ਦਿੰਦਾ। ਠੀਕ ਹੈ, ਬੱਕਰਾ ਵੇਚ ਨਾ ਵੇਚ, ਕਿਉਂ ਜੀ?
ਸਹੀ ਗੱਲ ਹੈ,
ਤੈਨੂੰ ਪੱਕਾ ਮੁੱਲ ਲਾ ਕੇ ਮੈਂ ਚੱਲਿਆ ਪੈਂਤੀ ਆ, ਤੇਰੀ ਜ਼ਬਾਨ ਨਾਲ ਕਹਿੰਦੇ ਵੀ ਮੇਰੇ ਪਿੰਡ ਲੱਗੇ ਆ।
ਸਹੀ ਗੱਲ।
ਚੱਲ ਇਹਨਾਂ ਨੂੰ ਲੋੜ ਹੈ, ਬੱਕਰਾ ਮੈਂ ਦਵਾ ਦੇਣਾ। ਉਹ ਬੋਲੇ ਨਹੀਂ ਉਹਨਾਂ ਦੇ ਬਿਨਾਂ ਪੁੱਛੇ।
ਨਾ ਤੇਰੀ ਨਾ ਮੇਰੀ, ਚੱਲ ਨਾ ਤੇਰੀ ਨਾ ਮੇਰੀ, ਰੁਪਈਆ ਸੈਂਤੀ ਹਜ਼ਾਰ ਰੁਪਈਆ
ਹਾਂ, ਸੈਂਤੀ ਕਿੰਨਾ ਹੁੰਦਾ?
ਤੀਹ ਤੇ ਸੱਤ
ਤੀਹ ਤੇ ਸੱਤ।
ਰਾਜੂ ਰੁਪਈਆ ਮੈਂ ਘੱਟ ਦਿੰਦਾ ਨਹੀਂ।
ਦੋ ਹਜ਼ਾਰ ਹੋਰ।
ਦੋ ਮਿੰਟ ਮੈਨੂੰ ਦੇਵੇਂਗਾ?
ਦੋ ਦੇ ਪੰਜ
ਤਰਸੇਮ ਆਪਣਾ ਕੈਮਰਾ ਤਾਂ ਨਹੀਂ ਚੱਲਦਾ
ਅਰਥ ਕੱਢ ਦਿੱਤਾ ਦੋ ਮਿੰਟਾਂ ਚ।
ਕੋਈ ਕਿਤੇ ਬੰਦੇ
ਹੈ?
ਦੇਖੋ
ਮਾਰੇ ਪਿੱਛੇ ਪਿੱਛੇ ਯਾਰ, ਪਰ ਖੋਲ ਦਿਓ। ਪਿੱਛੋਂ ਵਾਲਾ ਮੈਨੂੰ ਗਰੀਬ ਨੂੰ ਚੱਕ ਚੁੱਗਾ ਚੱਕ ਜਾਂਦਾ ਹੈ, ਜਿਹੜਾ ਕਦੇ ਮੰਡੀ 'ਚ ਨਹੀਂ ਆਇਆ।
ਗੱਲ ਸਹੀ ਆ, ਪਹਿਲਾਂ ਗੱਲ ਖੋਲੀ ਜਾਂਦੀ ਆ।
ਮੇਮਨੇ ਚੋਂ ਮੈਂ ਦੋ ਸੌ ਲੈਣਾ ਸਭ ਨੂੰ ਦਵਾਉਣਾ, ਬੱਕਰੀ ਬੋਕ ਚੋਂ ਪੰਜ ਸੌ ਸਭ ਤੋਂ ਲੈਣਾ,
ਓਏ ਇਹਨੂੰ ਕਹੇ ਕਿ ਮਿਊਟ ਕਰ ਲਿਆ ਕਰ ਲਾਈਵ।
ਮੈਂ ਆਪਦੇ ਲਵਾਂਗਾ।
ਮੈਂ ਦੱਸਦਾ ਮਿਊਟ ਕਰ ਲਿਆ ਕਰ ਲਾਈਵ ਚਲਾ ਕਿਸੇ
ਇਹ ਮੇਰੀ ਰੋਟੀ ਹੈ। ਸੌਦਾ ਕਰਾ ਨਾ ਤੇ ਸਿੱਧਾ ਕਰ ਲਾ, ਮੈਂ ਪਰਾਂ ਹੋ ਜਾਣਾ।
ਓਏ ਇਹਨੂੰ ਕਹਿੰਦੇ ਲਾਈਵ ਨਾ ਕਰਿਆ ਕਰ।
ਨਾ ਨਾ ਨਾ
ਹੁਣ ਕਰੀਏ, ਉਹ ਤਾਂ ਮੰਨਿਆ ਨਹੀਂ ਪੈਂਤੀ ਤੋਂ ਇੱਕ ਰੁਪਈਆ ਵਿੱਚੋਂ ਕਿੱਥੇ ਮੁੰਡਾ ਆ ਲੱਗ ਗਿਆ ਗਿਆ, ਕਿਉਂਕਿ ਆਪਾਂ ਜ਼ੋਰ ਲਾਇਆ ਨਾ ਹੁਣ।
ਹਟਾ ਦੂਗਾ ਬੰਦੇ ਕਰੂਗਾ।
ਉਹ ਨਹੀਂ ਮੰਨਿਆ, ਪਰ ਦੇਖੀ ਜੋ ਸਾਨੂੰ ਕਹਿੰਦਾ ਹਰਜਾਨਾ ਪਵੇ ਨਾ ਪਵੇ। ਕੌਣ ਭਰੇ ਹਰਜਾਨਾ ਕੱਚੀਆਂ ਕਾਇਲਾਂ ਦਾ?
ਹਾਂ, ਇਹ ਉਹਦੀ ਕਹਿ ਦੂ ਕਹਿਤਾ
ਉਹ ਅਸੀਂ ਭਰਾਂਗੇ। ਪਹਿਲਾਂ ਮੁੰਡੇ ਕਿੱਦਾਂ ਹੀ ਪਾਇਆ ਕਰਦੇ ਸੀ, ਜ਼ਿਆਦਾ ਬੋਲੀਆਂ ਪਾਇਆ ਕਰਦੇ।
ਵਾਲੇ ਜਿਹਦੇ ਨਾਲ ਜਿਹਦੇ ਭਾਈ ਉਹ ਵੀਡੀਓ
ਜਾਂ ਹੁਣ ਮੈਂ ਨਿਬੇੜਾ ਕੋਈ ਗੱਲ ਤੇ ਜੇ ਨਿਬੜੇਗਾ। ਸਾਢੇ ਪੈਂਤੀ ਹਜ਼ਾਰ ਦਾ ਬੱਕਰਾ ਵਿਕਦਾ
ਨਾ ਨਾ ਨਾ
ਵਿੱਚ ਕਰ।
ਹੈ, ਵਿਕਦਾ ਨਹੀਂ, ਵਿਕਦਾ ਨਹੀਂ। ਹੱਥ ਕਰਨਾ ਇੱਕ ਦਿਨ ਹੋਰ ਉਹਨਾਂ ਦਾ ਬਸ ਸੁਣ ਲਈ, ਬਸ ਸੁਣ ਲਈ, ਪੂਰਾ ਕਰੀ।
ਨਹੀਂ, ਮੇਰੀ ਗੱਲ ਸੁਣ, ਗੱਲ ਤਾਂ ਸੁਣ ਲੈ। ਪੰਜ ਸੌ
ਓਏ ਖਰਚਾ ਯਾਰ, ਛੱਤੀ ਹਜ਼ਾਰ ਦਾ ਦਿੱਤਾ, ਜਾ ਚੁੱਪ ਕਰ ਜਾ। ਚੱਲ।
ਚੱਲ ਬਸ ਠੀਕ ਆ।
ਠੀਕ ਆ ਹੁਣ ਯਾਰ, ਓਕੇ ਆ।
ਖੁਸ਼ ਹੈ?
ਲਓ ਜੀ, ਸੱਤੀ ਹਜ਼ਾਰ ਦਾ ਸੌਦਾ ਹੋ ਗਿਆ।
ਖੁਸ਼ ਆ ਜਮਾ, ਖੁਸ਼ ਆ।
ਲੋ ਬਈ,
ਸਾਢੇ ਪੈਂਤੀ ਰਹਿ ਗਿਆ।
ਨਹੀਂ ਜੇ ਖੁਸ਼ ਹੋ ਤਾਂ ਦਿਓ।
ਖੁਸ਼ ਨੇ, ਖੁਸ਼ ਨੇ।
ਛੱਤੀ ਦਾ ਸੌਦਾ ਹੋ ਗਿਆ ਬਈ।
ਤੇਰੇ ਮਾਂ-ਬਾਪ ਵੀ ਦੇਖਣਗੇ ਵੀਡੀਓ ਵੀ ਰਾਜੂ ਨੇ ਧੱਕਾ ਤਾਂ ਨਹੀਂ ਕਰਿਆ, ਨਾ ਮੈਂ ਧੱਕਾ ਕਰਾਂ।
ਨਾ ਨਾ ਨਾ
ਜੇ ਤੁਹਾਨੂੰ ਮਨਜ਼ੂਰ ਹੈ, ਕਿਉਂ ਜੀ, ਤਾਂ ਦਿਓ ਵੀਰੇ।
ਨਾ, ਖੁਸ਼ ਖੁਸ਼ ਨੇ, ਨਾ ਖੁਸ਼ ਆ।
ਛੱਤੀ ਦਾ ਸੌਦਾ ਪੰਜ ਸੌ ਰਾਜੂ ਦਾ, ਸਾਢੇ ਪੈਂਤੀ ਦਾ ਰਹਿ ਗਿਆ।
ਪਰ ਬੱਕਰਾ ਚ ਕੋਕਾ ਪੀਸ ਹੈ। ਗੱਲ ਸੁਣੋ ਜੀ, ਓ ਚੁੱਪ।
ਬੋਲ ਬੋਲ।
ਬੱਕਰਾ ਕੋਕਾ ਪੀਸ ਹੈ, ਤਾਂ ਹੀ ਹਿਮਾਚਲ ਦੇ ਬੰਦੇ ਨੇ ਭਰੀ ਪੂਰੀ ਫੀਸ ਹੈ। ਮੁੰਡਾ ਕਿਹੜਾ ਕੱਟ ਕੋਕਾ ਵਧੀਆ ਨਹੀਂ ਬਈ, ਬੱਕਰਾ ਕਹਿੰਦਾ ਨਹੀਂ ਹੁੰਦਾ।
ਇਹ ਤਾਂ ਯਾਰ ਇਹਨਾਂ ਨੂੰ ਐ ਵੀ ਕਹਿਤਾ ਵੀ ਤੁਹਾਡੇ ਫਿੱਟ ਹੋਇਆ, ਫਿੱਟ ਹੋਇਆ ਨਹੀਂ ਮੇਰਾ ਲੰਬਰ।
ਆਹ ਰੋਟੀ ਦੇ ਕਰ ਦਿਲ ਦੇ ਨਾਲ
ਇਹ ਤਾਂ ਹਜੇ ਕਹਿੰਦੇ ਬੰਦੇ ਵੀ ਅਸੀਂ ਲੈਂਦੇ ਨਹੀਂ, ਮੈਂ ਜੇ ਨਾ ਤੁਹਾਡੇ ਪਸੰਦ ਹੋਇਆ ਉੱਥੇ ਆ ਜਾਓ।
ਇਹਨਾਂ ਦਾ ਦਿਲ ਤੱਕ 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 ਕਰਦਾ ਸੀ।
ਚਲੋ ਉਹਦਾ ਕਰਨਾ ਹੁੰਦਾ।
ਬਸ ਠੀਕ ਹੈ ਜੀ।
ਹੁਣ ਖੁਸ਼ ਹੈ ਛੋਟੇ ਭਾਈ?
ਖੁਸ਼ ਆ।
ਦੋਏ ਭਾਈ ਖੁਸ਼ ਹੋ ਤਾਂ ਦਿਓ ਬੱਕਰਾ, ਨਹੀਂ ਦਿਓ ਨਾ।
ਖੁਸ਼ ਨੇ, ਖੁਸ਼ ਨੇ। ਨਾ,
ਠੀਕ ਆ ਗੱਲ ਫਿਰ ਨਜ਼ਾਰਾ ਨਾ ਕਰੋ।
ਬਸ ਠੀਕ ਹੈ, ਹੋ ਗਿਆ ਭਾਈ ਸੌਦਾ ਪੱਕ ਗਿਆ। ਤਰਸੇਮ ਆ ਵੀਡੀਓ ਬਣਾ ਤਰਸੇਮ ਟੋਇਆ ਤੇ ਇਹ ਦੰਦ ਪੂਰੇ
ਲੈ ਦਿਖਾ। ਇਹ ਦੰਦ ਕਿੰਨੇ ਆ ਬਈ ਬੱਕਰਾ? ਅੱਠ ਆ ਜੀ। ਪੂਰੇ ਅੱਠ ਦੰਦ ਆ ਵੀ ਨਵੇਂ।
ਜਮਾ ਮੈਂ ਦਿਖਾਉਣਾ ਭਾਈ, ਮੈਂ ਦਿਖਾਉਣਾ।
ਲੈ ਵੀ ਦਿਖਾ, ਦਿਖਾ ਬੱਕਰਾ, ਦਿਖਾ ਦੇ ਵੀ ਸਮਾਰ ਕੇ ਬੱਬੂ।
ਇਹ ਲਓ ਜੀ, ਉਰੇ ਆ ਹਿਮਾਚਲ ਵਾਲੇ ਭਾਂਡੇ। ਹਾਂਜੀ ਹਾਂਜੀ। ਫੇਰ ਭੰਨਾਂਗੇ ਭਾਂਡੇ। ਆਹ ਦੇਖੋ ਜੀ, ਪੂਰਾ ਪੂਰੇ ਅੱਠ ਦੰਦ ਹੈ, ਕੋਈ ਕਮੀ ਨਹੀਂ।
ਹਾਂ, ਪੂਰੇ ਅੱਠ।
ਬੱਕਰਾ ਪੂਰਾ ਜਵਾਨੀ ਚ ਹੈ,
ਖਾਣ ਦੇ ਤਾਂ ਕੀ ਹੈ ਜੀ, ਇਹਨੂੰ ਖਾਣ ਨੂੰ ਮਿਲ
ਬੱਕਰਾ ਦਿਖਾਓ ਬਈ, ਬੱਕਰਾ ਦਿਖਾਓ।
ਪੂਰਾ ਪੂਰਾ ਜਵਾਨੀ ਚ ਹੈ ਜੀ।
ਬਾਹਰ ਕਰਕੇ ਆਉਂਦਾ ਬੱਕਰਾ ਦਿਖਾਓ ਬੱਕਰਾ।
ਬਸ ਬਸ ਬਸ, ਠੀਕ ਹੈ ਜੀ।
ਉਰੇ ਆ ਭਾਈ, ਓਏ ਵੀਡੀਓ ਚ ਆ ਜਾਓ।
ਬਾਕੀ ਉਹ ਤੁਹਾਨੂੰ ਵੀ ਪਤਾ ਲੱਗਦਾ। ਇਹ ਵੇਟ ਕਿੰਨਾ ਕੁ ਹੋਊ ਇਹਦੇ ਵਿੱਚ?
ਬਾਰਾਂ। ਹਾਂ ਬਾਈ,
ਬਾਰਾਂ।
ਅੱਸੀ ਅੱਸੀ ਵੀ ਅੱਸੀ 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 ਕਿਲੋ ਹੋਊ।
ਅੱਸੀ ਅੱਸੀ ਪਚਾਸੀ
ਹੈਗਾ ਕੁਆਟਲ ਤੋਂ ਲਵੇ ਆ।
ਨਹੀਂ, ਸੱਤਰ ਪਚੱਤਰ ਹੈਗਾ ਆਰਾਮ ਨਾਲ,
ਨਾ ਪਲੱਸ ਸੱਤਰ ਤੋਂ ਪਲੱਸ।
ਅੱਸੀ ਉਸੀ ਦਾ ਮੈਂ ਤਾਂ।
ਸੱਤਰ ਪਝੱਤਰ ਹੈਗਾ।
ਸੱਤਰ ਤੋਂ ਉੱਪਰ ਹੈ ਮਾੜਾ ਜਿਹਾ।
ਹੂੰ ਅੱਸੀ ਹੈਗਾ
ਹਾਂ
ਬਾਰਾਂ ਦੀਆਂ ਛੱਤੀ ਖੁੱਲਾ ਕਰ
ਕੁਆਟਲ ਦਾ
ਭਾਈ, ਪਰਾਂ ਨੂੰ ਖੁੱਲਾ ਕਰ ਸਮਾਨ।
ਲੈ, ਅੱਛਾ ਤੇਰਾਂ ਤੇਰਾਂ ਕਰ
ਪਚਾਸੀ ਤੋਂ ਥੱਲੇ।
ਦੇਖੋ ਵੀ ਬੱਕਰੇ ਦਾ ਸੌਦਾ ਹੋ ਗਿਆ।
ਇਧਰ ਕਰੀ ਬਈ ਮਾੜਾ ਜਿਹਾ ਦਿਖਾ ਦੇ ਬੱਬੂ ਸਮਾਰ ਕੇ ਬੱਕਰਾ ਕਿਹੜੀ
ਲਓ ਜੀ।
ਲਿਖੀ ਮਾੜਾ ਜਿਹਾ।
ਦਵਾ ਵੀ ਬੱਕਰਾ ਦਿਖਾ ਦੇ, ਕਿਹੜਾ ਦਵਾ ਵੀ ਹੈਗਾ।
ਬਈ ਤੀਹ ਹਜ਼ਾਰ ਦਾ।
ਬਾਕੀ ਗੱਲ ਹੋਰ ਹੈ, ਅੰਗ ਪੈਰ ਬੜੇ ਮੋਟੇ ਨੇ,
ਲੋ ਜੀ, ਆਹ ਬੱਕਰਾ ਆਇਆ, ਛੱਤੀ ਹਜ਼ਾਰ ਰੁਪਏ ਦਾ
ਹਜ਼ਾਰ
ਹਾਂ,
ਮੁੱਲ ਹੋਇਆ।
ਖੁੱਲੇ ਹੱਡਾਂ ਦਾ ਹੈ।
ਖੁੱਲੇ ਅੱਡਾਂ ਦਾ।
ਬਾਕੀ ਰਹੀ ਬੱਕਰੇ ਦਾ ਥੱਲਾ ਥੁੱਲਾ ਸਭ ਸਹੀ ਹੈ, ਇੱਥੇ ਓਕੇ ਰਿਪੋਰਟ ਹੁੰਦੀ ਹੈ। ਦੇਖ ਲਓ ਇਹ ਤੁਸੀਂ ਚੈੱਕ ਕਰਨਾ।
ਹਾਂਜੀ, ਠੀਕ ਹੈ ਜੀ।
ਆਹ ਦੇਖੋ ਜੀ, ਕੋਈ ਵੀ ਗਲਤ ਕਰਕੇ ਦਿਖਾਵੇ,
ਟੈਸਟੀਕਲ ਸਹੀ ਨੇ? ਟੈਸਟੀਕਲ ਟੈਸਟੀਕਲ
ਜਮਾ ਸਹੀ ਹੈ ਜੀ।
ਕੋਈ ਫਾਲ ਹੋਵੇ ਜੋ ਤਾਂ ਵੀ।
ਦੇਖੋ ਬਈ, ਟੈਸਟੀਕਲ ਦਿਖਾਓ ਜੀ ਸਹੀ।
ਆਹ ਦੇਖੋ ਜੀ,
ਇਹ ਹਾਈਟ ਕਿੰਨੀ ਹੋ ਰਾਜੂ ਦੀ?
ਹੈਟ ਤਾਂ ਇਹਦੀ
ਇਕਤਾਲੀ, ਸਾਢੇ ਇਕਤਾਲੀ ਇੰਚ ਹੈ ਜੀ। ਸਾਢੇ ਇਕਤਾਲੀ, ਸਾਢੇ ਇਕਤਾਲੀ ਹੈ।
ਸਾਢੇ ਇਕਤਾਲੀ।
ਦਾ ਪੀਤੇ ਨਾਲ
ਸਾਢੇ ਇਕਤਾਲੀ ਇੰਚ ਹਾਈਟ ਹੈ ਜੀ।
ਚੱਲ ਯਾਰ, ਮੈਂ ਛੱਕੇ ਮਟਿਆ ਦੂੰ
ਪਰਲੇ ਪਾਸੇ ਹੋ ਜਾ ਰਾਜੂ। ਪਰਾਂ ਹੋ ਜਾ, ਪਰਾਂ ਹੋ ਜਾ।
ਪਰਲੀ ਸਾਈਡ।
ਆਹ ਫੀਤਾ ਰੱਖਦਾ ਕੋਲੇ ਰਾਜੂ।
ਲੋ ਜੀ, ਫੀਤਾ ਕੱਢ ਲਿਆ ਰਾਜੂ ਨੇ।
ਹੈ।
ਕੱਟੇ ਪੱਟ ਕੇ ਦਿਖਾ ਦੇ
ਬਾਲਾ ਪੈਣਾ ਨਹੀਂ, ਸਾਨੂੰ ਕੰਮ ਕਰਦੇ ਆ, ਫਿਰ ਹਰੇਕ ਚੀਜ਼ ਰੱਖਣੀ ਪੈਂਦੀ ਹੈ।
ਰਾਜੂ ਨੇ ਕੱਢ ਲਿਆ ਫੀਤਾ।
ਲੈ ਲੈ ਫੜ,
ਨਹੀਂ ਮਿਲੂਗਾ ਮਿਸਤਰੀ। ਇਹ ਕੌਲਾ ਕੱਢਣਾ ਪੈ ਗਿਆ
ਹੈ
ਜਾਂ ਸਾਲ ਚਾਹੀਦਾ।
ਆ ਬਈ, ਉਹ ਮੁੰਡਾ ਪੜਿਆ ਹੈ ਕੋਈ
ਲੈ ਫੜ ਨਾ ਮੈਨੂੰ ਫੜਾ
ਬੜੇ ਹੋਏ ਹੋਏ ਨੇ ਸਾਰੇ। ਬਾਅਦ ਥੱਲੇ ਤੋਂ ਲਾ ਕੇ ਤਾਂ ਨੂੰ ਕਰਦੇ ਕਰਾਂ ਕੰਮ।
ਭਾਈ। ਪਰੇ ਹੋ ਛੋਟੇ ਭਾਈ, ਆ ਦਿਓ ਮੈਨੂੰ ਡੱਕਾ, ਉਹ ਮੋਟਾ ਦੇ ਦਰ ਮੋਟਾ, ਉਹ ਲਿਆ ਮੋਟਾ।
ਆਉ ਨਹੀਂ। ਲੈ ਚੱਲ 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 ਚੱਲ
ਹਾਂ ਆਏ ਰੁੱਦੂ
ਚੱਲ।
ਬੱਕਰੇ ਦੀ ਮਿਹਨਤੀ ਸ਼ੁਰੂ ਆ।
ਡੱਕਾ ਦਿਓ ਜੀ।
ਪਿੱਛੇ ਬਈ, ਪਿੱਛੇ ਬਈ, ਟੋਪੀ ਵਾਲਿਆ।
ਖਿਆਲ ਰੱਖੀ।
ਵਾਧੀ ਆ।
ਬਿਆਲੀ ਆ ਬਈ,
ਬਿਆਲੀ ਆ ਜੀ।
ਬਿਆਲੀ ਆ ਬਈ।
ਸਹੀ ਬਿਆਲੀ ਆ ਨਾ,
ਬਿਆਲੀ ਆ।
ਬਿਆਲੀ।
ਬੱਕਰਾ ਜਿਹਾ ਥੋੜਾ ਵੀ ਲੱਤ ਟੇਢੀ ਕਰੀ ਖੜਾ।
ਬਿਆਲੀ ਹੈ ਜੀ।
ਅੱਧਾ ਘੱਟੇ ਸਹੀ ਅੱਧਾ
ਨਾ ਬਾਈ, ਛੱਕ ਮਟਿਆਤੀ।
ਬਿਆਲੀ, ਅੱਧਾ ਇੰਚ ਵੱਧ
ਲਓ ਜੀ, ਬਿਆਲੀ ਹੈ।
ਹੁਣ ਬਾਈ ਹਿਮਾਚਲ ਵਾਲਿਓ ਖੜੋ, ਉਹ ਹਿਮਾਚਲ ਵਾਲਿਓ, ਇਹ ਤਾਂ ਪੁੱਛ ਲੈ
ਵੱਧ ਹੀ ਨਿਕਲਿਆ।
ਉਹ ਅਸੀਂ ਪੰਜਾਬ ਦੇ ਹੀ ਹੈ, ਪੰਜਾਬ ਦੇ ਅਨੰਦਪੁਰ ਸਾਹਿਬ ਕੋਲ ਦੇ ਅਸੀਂ।
ਸਾਰੇ ਬਿਆਨ ਹੈ। ਚੱਲ ਤੁਹਾਡੇ ਪਸੰਦ ਹੈ?
ਖਰਾਬ ਗਾਣੇ ਦੇ ਕੋਲ।
ਮਹਿੰਗਾ ਤਾਂ ਨਹੀਂ ਬੱਕਰਾ ਕਿਤੇ ਕੱਲ ਨੂੰ ਮੈਨੂੰ ਕਹਾਂ ਗਾਲਾਂ ਦਿਓ। ਪਸੰਦ ਹੈ ਲੈ ਜਾਓ, ਨਹੀਂ ਸੌਦਾ ਹੋ ਗਿਆ ਸੀ ਆਪਣੇ ਘਰੇ ਲੈ ਜਾਂਦੇ। ਮੁੰਡਿਆਂ ਦੇ ਰੁਪਈਏ ਖਰੇ ਨੇ, ਕਿਉਂ ਜੀ? ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ ਬਾਈ?
ਜਦ ਮਰਜੀ ਮੇਰਾ ਨੰਬਰ ਲਈ, ਤੈਨੂੰ ਅਜੂਬੇ ਦਿਖਾ ਲਾਂਗੇ।
ਵੀਰੇ ਮੈਂ ਪੰਜ ਸੌ ਪਿੱਛੇ ਮੇਰੀ ਜ਼ਬਾਨ ਵੀ ਪੂਰੀ ਕਰਦਾ, ਆਲੇ ਨੂੰ ਪੂਰੇ ਕੇਸ ਪੜਾਉਣਾ ਫੇਰ ਲੈਣਾ, ਰੋਟੀ ਨਹੀਂ ਮੈਂ ਲੈਂਦਾ ਨਹੀਂ।
ਕਿਹੜੀ ਐਕਟ ਨਹੀਂ ਹੈਗੀ, ਗਲਤ
ਚੱਲ ਬਾਈ,
ਲਓ ਵੀ ਛੱਤੀ ਹਜ਼ਾਰ ਦਾ ਸੌਦਾ ਹੋ ਗਿਆ ਬਾਈ।
ਚਲੋ ਜੀ ਠੀਕ ਹੈ ਬਾਈ, ਵੀਡੀਓ ਬਣਾਤੀ,
ਪੁੱਗੜ ਗਿਆ।
ਓਕੇ, ਹਾਂਜੀ।
ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ
ਇਹਨਾਂ ਦੇ ਪੈਸੇ ਦਿਓ ਜੀ ਬਾਈਆਂ ਦੇ।
ਲੈ ਵੀ ਸੌਦਾ ਹੋਗਾ
ਕਮੈਂਟ ਜ਼ਰੂਰ ਕਰਨਾ ਜੀ।
ਬਾਈ ਗੂਗਲ ਪੇ।
ਲਓ ਬਈ, ਵੀਡੀਓ ਨੂੰ ਸ਼ੇਅਰ
ਛੱਤੀ ਹਜ਼ਾਰ ਰੁਪਏ ਦਾ ਨਾ,
ਕਰ ਦੂਗਾ ਕਰ ਚੱਲਦਾ
ਲਾਈਕ ਲਾਜ਼ਮੀ ਕਰਨਾ ਬਾਈ ਜੀ ਆਪਣੀ ਨੂੰ।
ਛੱਤੀ ਹਜ਼ਾਰ ਰੁਪਏ ਦਾ ਹੋ ਗਿਆ।
ਮੈਂ ਜਮੀ ਗੱਲ ਮੰਨ
ਧੰਨਵਾਦ ਭਰਾਵਾਂ ਦਾ ਸਾਰਿਆਂ ਦਾ
ਲੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਹੋਰ ਜੋ ਮਰਜ਼ੀ ਕਰਦੇ ਇਹਨਾਂ ਨੂੰ,
ਜਿਹਨੇ ਵੀਡੀਓ ਦੇਖੀ ਆਪਣੀ।
ਨਹੀਂ, ਬੱਕਰਾ ਦਿਖਾ ਦੇ ਇੱਕ ਵਾਰ ਮਾਰ ਕੇ ਵੇ, ਤੋੜ ਕੇ ਦਿਖਾ ਬੱਕਰਾ ਮਿੱਤਰਾ।
ਜਾਂ ਜੀ ਕਰਨੀ ਹੈ ਨਹੀਂ ਕਰਨੀ ਤੇਰੀ ਮਰਜ਼ੀ। ਚੱਲ ਦੂਰ ਜਾਣਗੇ ਵਿਚਾਰੇ, ਰੱਖਣਾ ਇਹਨਾਂ ਨੇ, ਇਹ ਕਿਹੜਾ ਵੱਢਣਾ ਇਹਨਾਂ ਨੇ ਰੱਖਣਗੇ।
ਲਿਆ ਬੱਬੂ ਆਇਆ ਕੋਈ ਗੱਲ ਦਿਖਾਈ ਬਾਈ। ਬਈ ਬੱਕਰਾ ਦਿਖਾ ਦਈਏ ਤੋੜ।
ਦਿਖਾ ਦੇ ਭਾਈ, ਤੋੜ ਕੇ ਦਿਖਾ ਦੋ ਮੁੰਡਾ, ਪਰੇ ਹੋ ਜਾ ਚੌੜੇ। ਬੱਕਰਾ ਹਾਥੀ ਵਰਗੀ ਤੋਰ ਤੋਰ।